ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਬਿਲਕੁਲ ਠੀਕ ਹੈ ਜੀ।
ਕੀ ਕਹਿਣਾ ਚਾਹੋਗੇ? ਅੱਜ ਤਾਂ ਪਹਿਲਾਂ ਤਾਂ ਲੁਧਿਆਣੇ ਪਹੁੰਚੇ, ਆਪਣੇ ਬਾਰੇ ਦੱਸੋ।
ਮੈਂ ਤੁਹਾਡਾ ਆਪਣਾ ਜੀ ਰਜਿੰਦਰਪਾਲ ਆਨੰਦ, ਸਾਬਕਾ ਡੀਐਸਪੀ ਐਡਵੋਕੇਟ, ਸੂਬਾ ਪ੍ਰਧਾਨ Punjab Police Family Welfare Association Punjab, senior ਮੀਤ ਪ੍ਰਧਾਨ ਖੱਤਰੀ ਮਹਾਸਭਾ ਪੰਜਾਬ। ਅੱਜ ਜਿਵੇਂ ਤੁਸੀਂ ਦੇਖ ਰਹੇ ਹੋ, ਮੇਰੇ ਨਾਲ ਮੇਰੇ 13 ਜ਼ਿਲ੍ਹਿਆਂ ਦੇ ਪ੍ਰਧਾਨ ਇੱਥੇ ਅਰੋੜਾ ਸਾਹਿਬ ਦੇ ਹੱਕ 'ਚ ਉਹਨਾਂ ਦੀ ਕੰਪੇਨ ਕਰਨ ਆਏ ਨੇ। ਸ਼ਾਮ ਨੂੰ ਮੇਰੀ ਡਿਊਟੀ ਮਿਨਿਸਟਰ ਭਗਤ ਜੀ ਨਾਲ ਲੱਗੀ ਹੈ। ਸਾਨੂੰ 72 ਨੰਬਰ ਜਿਹੜਾ ਵਾਰਡ ਮਿਲਿਆ ਹੈਗਾ, ਅਸੀਂ ਡੋਰ ਟੂ ਡੋਰ ਲੋਕਾਂ ਕੋਲ ਜਾਵਾਂਗੇ ਤੇ ਝੋਲੀ ਫੈਲਾ ਕੇ ਅਸੀਂ ਆਪਣੇ ਕੈਂਡੀਡੇਟ ਵਾਸਤੇ, ਅਰੋੜਾ ਸਾਹਿਬ ਵਾਸਤੇ ਉਹਨਾਂ ਤੋਂ ਵੋਟਾਂ ਮੰਗਾਂਗੇ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਜੀ ਭਾਈ, ਇਹ ਅਸੀਂ ਸਾਡੀ Punjab Police Family Welfare Association ਇਹਨਾਂ ਦੀ ਸਪੋਰਟ ਦੇ ਵਿੱਚ ਕਿਉਂ ਨਿਕਲ ਕੇ ਸਾਹਮਣੇ ਆਈ ਹੈ।
ਮੈਂ ਇਹਦਾ ਕਾਰਨ ਪੁੱਛਣਾ ਚਾਹੂੰਗਾ, ਕਿਉਂਕਿ ਹੈ ਨਾ, ਕਿਉਂਕਿ ਤੁਸੀਂ ਅੱਜ ਪਹੁੰਚੇ ਹੋ, ਸਾਰੀ ਟੀਮ ਨੂੰ ਨਾਲ ਲੈ ਕੇ ਆਏ ਹੋ, ਐਸਾ ਕੀ ਦੇਖਿਆ ਤੁਸੀਂ ਐਮਪੀ ਸੰਜੀਵ ਅਰੋੜਾ ਦੇ ਵਿੱਚ?
ਮੈਂ ਵੀਰ ਜੀ 35 ਸਾਲ ਪੁਲਿਸ 'ਚ ਰਿਹਾ, 16 ਸਾਲ ਐਸਐਚਓ ਰਿਹਾ, 16 ਸਾਲ ਡੀਐਸਪੀ ਰਿਹਾ। ਪਿਛਲੀਆਂ ਸਰਕਾਰਾਂ 'ਚ ਅਸੀਂ ਬਹੁਤ ਕੁਝ ਦੇਖਿਆ, ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ 3 ਸਾਲਾਂ ਦੇ ਵਿੱਚ ਲੋਕ ਭਲਾਈ ਦੇ ਜਿਹੜੇ ਕੰਮ ਕੀਤੇ ਨੇ, ਉਹ ਪਿਛਲੀਆਂ ਸਰਕਾਰਾਂ 70 ਸਾਲ 'ਚ ਵੀ ਨਹੀਂ ਕਰ ਸਕੀਆਂ। ਸਮਗਲਰਾਂ ਨੇ, ਗੈਂਗਸਟਰਾਂ ਨੇ, ਅੱਤਵਾਦੀਆਂ ਨੇ ਪੰਜਾਬ ਨੂੰ ਉਜਾੜਨ ਦੀ ਕੋਸ਼ਿਸ਼ ਕੀਤੀ ਹੈ। ਤੁਸੀਂ ਦੇਖਿਆ ਨਸ਼ਾ ਪੰਜਾਬ 'ਚ ਕਿੰਨਾ ਜ਼ਿਆਦਾ ਵੱਧ ਗਿਆ ਸੀ। ਪਹਿਲੀ ਸਰਕਾਰ ਹੈ ਜਿਹਨੇ ਐਂਟੀ ਡਰੱਗ ਮੁਹਿੰਮ ਚਲਾਈ ਹੈ। ਔਰ ਤੁਸੀਂ ਦੇਖ ਰਹੇ ਹੋ, ਜਿਹੜੇ ਸਮਗਲਰਾਂ ਨੇ ਸਾਡੇ ਬੱਚਿਆਂ ਨੂੰ ਮਰਨ ਲਈ ਮਜਬੂਰ ਕੀਤਾ, ਨਸ਼ੇੜੀ ਬਣਾ ਤੇ, ਉਹਨਾਂ ਦੇ ਘਰ ਅੱਜ ਢਾਏ ਜਾ ਰਹੇ ਨੇ। ਮਾਨ ਸਾਹਿਬ ਨੇ ਕਿਹਾ ਸੀ, ਸਾਡੇ ਗਰੀਬ ਬੱਚਿਆਂ ਨੂੰ ਨਸ਼ੇ ਤੇ ਲਾ ਕੇ ਜਿਨ੍ਹਾਂ ਨੇ ਆਪਣੇ ਮਹਿਲ ਮਨਾਰੇ ਕੋਠੀਆਂ ਪਾਈਆਂ ਨੇ, ਜੇ ਉਹਨਾਂ ਦੇ ਘਰਾਂ 'ਚ ਗਰੀਬਾਂ ਦੇ ਸੱਥਰ ਵਿਛੇ ਨੇ, ਤਾਂ ਉਹਨਾਂ ਦੇ ਮਹਿਲਾਂ ਤੇ ਲੜੀਆਂ ਨਹੀਂ ਡਿੱਗਣਗੀਆਂ, ਉਹ ਢਾਏ ਜਾ ਰਹੇ ਨੇ। ਦੂਸਰੀ ਮੁਹਿੰਮ ਐਂਟੀ ਕਰਪਸ਼ਨ ਮੁਹਿੰਮ ਚਲਾਈ ਮਾਨ ਸਾਹਿਬ ਨੇ। ਤੁਸੀਂ ਦੇਖ ਰਹੇ ਹੋ, ਰੋਜ਼ ਅਖਬਾਰਾਂ 'ਚ ਪੜ੍ਹਦੇ ਹੋ, ਬੜੇ ਬੜੇ ਅਫਸਰਾਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ, ਸਸਪੈਂਡ ਕੀਤੇ ਜਾ ਰਹੇ ਨੇ, ਡਿਸਮਿਸ ਕੀਤੇ ਜਾ ਰਹੇ ਨੇ, ਚਾਹੇ ਕਿਸੇ ਕਿਸੇ ਕੋਈ ਮਹਿਕਮੇ ਦਾ, ਈਵਨ ਕਿ ਸਰਕਾਰ ਨੇ ਆਪਣੇ ਪੋਲੀਟੀਕਲ ਬੰਦਿਆਂ ਨੂੰ ਵੀ ਰਗੜਾ ਦੇਤਾ। ਸੋ ਇਸ ਕਰਕੇ ਮੈਂ ਜਿਹੜੀ ਐਂਟੀ ਕਰਪਸ਼ਨ ਮੁਹਿੰਮ ਚਲਾਈ ਹੈ ਮਾਨ ਸਰਕਾਰ ਨੇ, ਔਰ ਐਂਟੀ ਜਿਹੜੀ ਡਰੱਗ ਮੁਹਿੰਮ ਚਲਾਈ ਹੈ, ਔਰ ਜਿਹੜੀਆਂ ਨੌਕਰੀਆਂ ਦਿੱਤੀਆਂ ਨੇ, ਪਹਿਲੀ ਕਿਸੇ ਸਰਕਾਰ ਨੇ ਨੌਕਰੀ ਦਿੱਤੀ। ਇੱਕ ਨਵੀਂ ਗੱਲ ਪੰਜਾਬ ਸਰਕਾਰ ਨੇ ਕੀਤੀ, ਮਾਨ ਸਾਹਿਬ ਨੇ, ਸਾਡੀ ਪੁਲਿਸ ਦਾ ਹੀ ਇੱਕ ਹਿੱਸਾ ਹੈ, ਸੜਕ ਸੁਰੱਖਿਆ ਫੋਰਸ ਬਣਾਈ ਹੈ। ਆਲ ਇੰਡੀਆ 'ਚ ਕਿਤੇ ਨਹੀਂ ਹੈ। ਕਰੋੜਾਂ ਰੁਪਈਆ ਦੇਤਾ। ਤੁਸੀਂ ਦੇਖਿਆ ਸੜਕਾਂ ਤੇ ਪਹਿਲਾਂ ਐਕਸੀਡੈਂਟਾਂ ਦੇ ਵਿੱਚ ਹਜ਼ਾਰਾਂ ਲੋਕ ਮਾਰੇ ਜਾ ਰਹੇ ਸੀ, ਉਹ ਰੇਸ਼ੋ ਘਟੀ ਹੈ, ਬਹੁਤ ਜ਼ਿਆਦਾ ਘਟੀ ਹੈ, 40% ਰਹਿ ਗਈ ਹੈ, 60% ਮੌਤਾਂ 'ਚ ਕਮੀ ਹੈ। ਸੋ ਮਾਨ ਸਰਕਾਰ ਨੇ ਜਿੱਥੇ ਪਾਣੀ ਨਹੀਂ ਪਹੁੰਚਦਾ ਸੀ ਪਿੰਡਾਂ 'ਚ, ਪਾਣੀ ਵੀ ਪਹੁੰਚਾਤਾ ਉੱਥੇ, ਨੌਕਰੀਆਂ ਵੀ ਦੇਤੀਆਂ, ਕਰਪਸ਼ਨ ਤੇ ਵੀ ਪੂਰਾ ਡੰਡਾ ਲੈ ਕੇ ਮਗਰ ਪਏ ਹੋਏ ਨੇ ਔਰ ਸਮਗਲਰਾਂ ਦੇ ਖਿਲਾਫ, ਗੈਂਗਸਟਰਾਂ ਦੇ ਖਿਲਾਫ ਪੂਰਾ ਡੰਡਾ ਦੜਾ ਦੜ ਚੱਲ ਰਿਹਾ। ਇਸ ਕਰਕੇ ਇਸ ਕਰਕੇ ਅਸੀਂ ਸੋਚਿਆ, ਅਸੀਂ ਸਾਰੇ ਪੁਲਿਸ ਅਫਸਰ ਹੈ, ਮੇਰੇ ਨਾਲ ਬਠਿੰਡੇ ਦੇ ਪ੍ਰਧਾਨ, ਬਰਨਾਲੇ ਦੇ ਪ੍ਰਧਾਨ, ਰੋਪੜ ਦੇ ਪ੍ਰਧਾਨ, ਮਾਨਸਾ ਦੇ ਪ੍ਰਧਾਨ, ਇਹ ਸਾਰੇ ਮੋਗੇ ਦੇ ਪ੍ਰਧਾਨ, ਆ ਜਗਰਾਉਂ ਦੇ ਪ੍ਰਧਾਨ ਖੜੇ ਨੇ, ਆ ਮੁਕਤਸਰ ਦੇ ਪ੍ਰਧਾਨ ਖੜੇ ਨੇ।
ਲੁਧਿਆਣਾ ਪਹੁੰਚ
13 ਪ੍ਰਧਾਨ ਸਾਰੇ ਪੰਜਾਬ ਚੋਂ ਮੈਂ ਸੱਦੇ ਨੇ ਔਰ 19 ਤਰੀਕ ਤੱਕ ਅਸੀਂ ਕੰਪੇਨ ਕਰਨੀ ਹੈ। ਔਰ ਇੱਕ ਤੁਹਾਨੂੰ ਮੈਂ ਹੋਰ ਦੱਸ ਦਿੰਦਾ, ਮੈਨੂੰ ਕਈਆਂ ਨੇ ਪਹਿਲਾਂ ਇਹ ਸਵਾਲ ਕੀਤਾ ਮੇਰੇ ਪ੍ਰੈਸ ਵਾਲੇ ਵੀਰਾਂ ਨੇ, ਬਈ ਜੀ ਕੌਣ ਜਿੱਤ ਰਿਹਾ, ਕੌਣ ਕਿੱਥੇ ਆਊਗਾ, ਕਿਹਦਾ ਕਿਹਦਾ ਮੁਕਾਬਲਾ ਹੈ। ਸਾਡੇ ਸੰਜੀਵ ਅਰੋੜਾ ਜੀ ਦਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ। ਬਹੁਤ ਵੱਡੀ ਜਿੱਤ ਲੈ ਕੇ ਉਹ ਬਹੁਤ ਵੱਡੇ ਮਾਰਜਨ ਨਾਲ ਜਿੱਤਣ ਜਾ ਰਹੇ ਨੇ।
ਕਿਵੇਂ ਕਿਵੇਂ ਸ਼ੋਰ ਕਿਵੇਂ?
ਸ਼ੋਰ ਤੁਸੀਂ ਦੇਖੋ, ਵਿਆਹ ਵਰਗਾ ਮਾਹੌਲ ਹੈ। ਇੱਧਰ ਮਾਰੋ ਜਰਾ ਕੈਮਰਾ, ਘੁਮਾਓ ਜੀ।
ਹਾਂ, ਬਿਲਕੁਲ।
ਵਿਆਹ ਵਰਗਾ ਮਾਹੌਲ ਹੈ। ਕੱਲ ਅਸੀਂ ਕੰਪੇਨ ਕਰਕੇ ਆਏ ਡੋਰ ਟੂ ਡੋਰ, ਲੋਕ ਆਪ ਮੁਹਾਰੇ ਆ ਰਹੇ ਨੇ, ਖੁਸ਼ੀਆਂ ਮਨਾ ਰਹੇ ਨੇ। ਉਹਦਾ ਇੱਕ ਕਾਰਨ ਵੀ ਹੈ। ਬਾਕੀ ਕੈਂਡੀਡੇਟਾਂ ਦੇ ਸੁਭਾਅ ਦੇਖ ਲਓ, ਉਹਨਾਂ ਦੀ ਪੀਸ ਹਿਸਟਰੀ ਦੇਖ ਲਓ। ਸਾਡੇ ਸੰਜੀਵ ਅਰੋੜਾ ਜੀ ਇੱਕ ਦਾਨਿਸ਼ਮੰਦ ਤੇ ਦਰਵੇਸ਼ ਸਿਆਸਤਦਾਨ ਨੇ। ਉਹਨਾਂ ਤੇ ਕੋਈ ਉਹ ਦੰਗਾਈ ਵਾਲਾ ਕੋਈ ਟੈਗ ਨਹੀਂ ਲੱਗਿਆ ਹੋਇਆ, ਇਸ ਕਰਕੇ ਲੋਕ ਉਹਨਾਂ ਨੂੰ ਪਸੰਦ ਕਰਦੇ ਨੇ। ਜਿਹੜੀ ਲੜਾਈ ਹੈ ਦੂਜੀ ਪਾਰਟੀਆਂ 'ਚ, ਉਹਨਾਂ 'ਚ ਵੀ ਸੈਕਿੰਡ ਕਿਹਨੇ ਹੋਣਾ, ਥਰਡ ਕਿਹਨੇ ਹੋਣਾ, ਫਸਟ ਦੀ ਕੋਈ ਲੜਾਈ ਨਹੀਂ ਹੈ। ਅਸੀਂ ਇਹ ਸਾਰੀਆਂ ਚੀਜ਼ਾਂ ਦੇਖ ਕੇ ਜੋ ਪਿਛਲੇ ਸਰਕਾਰ ਨੇ 3 ਸਾਲਾਂ ਤੋਂ ਭਲਾਈ ਦੇ ਕੰਮ ਲੋਕਾਂ ਲਈ ਕੀਤੇ ਨੇ, ਗਰੀਬਾਂ ਦੀ ਸੁਣੀ ਹੈ ਔਰ ਸਰਕਾਰੀ ਅਦਾਰੇ ਪੂਰੀ ਆਵਾਜ਼ ਸੁਣੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ, ਗੁੰਡੇ ਬਦਮਾਸ਼ਾਂ ਨੂੰ ਪੂਰੀ ਨੱਥ ਪਾਈ ਜਾ ਰਹੀ ਹੈ, ਨਸ਼ਿਆਂ ਨੂੰ ਨੱਥ ਪਾਈ।
ਵੱਡੀ ਵੱਡੀ ਗੱਲ ਇਹ ਹੈ ਕਿ ਐਮਪੀ ਅਰੋੜਾ ਸਾਹਿਬ ਦਾ ਇਹ ਕਹਿਣਾ ਹੋਇਆ ਕਿ ਕਹਿੰਦੇ ਮੈਂ 3 ਸਾਲ ਪਹਿਲਾਂ ਵੀ ਕੋਈ ਵੋਟ ਨਹੀਂ ਮੰਗੀ ਸੀ, ਪਰ ਮੈਂ ਰਾਜ ਸਭਾ ਮੈਂਬਰ ਬਣ ਕੇ ਲੁਧਿਆਣੇ ਲਈ ਮੈਂ ਬਹੁਤ ਕੰਮ ਕੀਤੇ ਨੇ। ਜੇਕਰ ਮੈਨੂੰ ਹੁਣ ਤੁਸੀਂ ਐਮਐਲਏ ਬਣਾਓਗੇ ਤਾਂ ਮੈਂ ਲੁਧਿਆਣੇ ਨੂੰ ਐਸਾ ਲੁਧਿਆਣਾ ਬਣਾ ਦੂੰਗਾ ਕਿ ਜਿਹੜੇ ਬਾਹਰ ਤੋਂ ਸਾਡੇ ਰਿਸ਼ਤੇਦਾਰ ਵੀ ਆਉਣਗੇ ਤਾਂ ਉਹ ਆ ਕੇ ਕਹਿਣਗੇ ਕਿ ਸਾਡਾ ਸ਼ਹਿਰ ਵੀ ਲੁਧਿਆਣੇ ਵਰਗਾ ਹੋਵੇ।
ਕੱਲ ਮੈਂ ਇੱਕ ਨੁੱਕੜ ਮੀਟਿੰਗ ਦੇ ਵਿੱਚ ਸੰਜੀਵ ਅਰੋੜਾ ਜੀ ਦੇ ਨਾਲ ਹੀ ਸੀ। ਉਹਨਾਂ ਦੀ ਸਟੇਜ ਤੋਂ ਮੈਂ ਲੋਕਾਂ ਨੂੰ ਵੋਟਾਂ ਮੰਗਣ ਦੀ ਅਪੀਲ ਵੀ ਕੀਤੀ। ਉਹ ਬਿਲਕੁਲ ਠੀਕ ਕਹਿ ਰਹੇ ਨੇ। ਐਮਪੀ ਬਣਾਇਆ ਸਰਕਾਰ ਨੇ ਰਾਜ ਸਭਾ, ਅਸੀਂ ਲੋਕਾਂ ਨੇ ਵੋਟਾਂ ਪਾ ਕੇ ਨਹੀਂ ਬਣਾਇਆ, ਸਾਡੇ ਭਰਾਵਾਂ ਨੇ ਵੋਟਾਂ ਪਾ ਕੇ, ਲੇਕਿਨ ਫਿਰ ਵੀ 3 ਸਾਲ ਤੋਂ ਲਗਾਤਾਰ ਉਹ ਲੋਕ ਭਲਾਈ ਦੇ ਕੰਮ ਕਰ ਰਹੇ ਨੇ। ਕੈਂਸਰ ਪੀੜਤ ਪਤਾ ਹੀ ਨਹੀਂ, ਹਜ਼ਾਰਾਂ ਦੀ ਗਿਣਤੀ ਵਿੱਚ ਲੋਕਾਂ ਦੇ ਇਲਾਜ ਕਰਾਤੇ। ਆਹ ਤੁਹਾਡਾ ਹਲਵਾਰਾ ਜਿਹੜਾ ਹਵਾਈ ਸਟੇਸ਼ਨ ਹੈਗਾ, ਉਹ 30 ਸਾਲਾਂ ਤੋਂ ਬੰਦ ਪਿਆ ਸੀ, ਉਹ ਕਰਾਤਾ। ਹੋਰ ਪਤਾ ਨਹੀਂ ਕਿੰਨੇ ਭਲਾਈ ਦੇ ਉਹ ਕੰਮ ਕਰ ਰਹੇ ਨੇ। ਜੇ ਅੱਜ ਅਸੀਂ ਸਾਰੇ ਵੋਟਾਂ ਪਾ ਕੇ ਉਹਨਾਂ ਨੂੰ ਪੰਜਾਬ ਸਰਕਾਰ ਦੇ ਵਿੱਚ ਪਾਵਰ 'ਚ ਲੈ ਆਵਾਂਗੇ ਤਾਂ ਫਿਰ ਕਿਵੇਂ ਕੰਮ ਕਰਨਗੇ? ਜੇ ਬਿਨਾਂ ਵੋਟਾਂ ਤੋਂ ਇੰਨੇ ਕੰਮ ਕੀਤੇ ਨੇ, ਫਿਰ ਕਿਵੇਂ ਕੰਮ ਕਰਨਗੇ?
ਪਹਿਲੇ ਵੀ ਜਿਹੜੇ ਐਮਐਲਏ ਰਹੇ ਨੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਮੈਂ ਲੁਧਿਆਣੇ ਵੈਸਟ ਦੇ ਵਿੱਚ ਬਹੁਤ ਕੰਮ ਕੀਤਾ। ਮੈਨੂੰ ਲੱਗਦਾ ਕਿ ਜਿਹੜੇ ਕੰਮ ਉਹਨਾਂ ਨੇ ਕਰਵਾ ਦਿੱਤੇ, ਉਸ ਕੰਮ ਕੋਈ ਰਹਿੰਦਾ ਵਾ ਜਿਹੜਾ ਹੁਣ ਹੋਣਾ?
ਕਿਹਨਾਂ ਦੀ ਗੱਲ ਕਰਦੇ ਹੋ ਤੁਸੀਂ?
ਤੁਸੀਂ ਸਮਝਦੇ ਹੋਵੋਗੇ।
ਦੇਖੋ, ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ। ਹੁਣ ਜੇ ਪੂਰੀ ਵੀ ਹਿਸਟਰੀ ਵੱਲ ਜਾਓਗੇ, ਉਹ ਸਾਰੇ ਅਖਬਾਰਾਂ ਪਈਆਂ ਨੇ, ਚੈਨਲ ਪਏ ਨੇ, ਕੌਣ ਕੀ ਹੈ। ਮੈਂ ਫਿਰ ਦੁਬਾਰਾ ਰਿਪੀਟ ਕਰ ਰਿਹਾ, ਸਾਡੇ ਸੰਜੀਵ ਅਰੋੜਾ ਜੀ, ਜਿਹੜੇ ਕਿ ਇੱਥੋਂ ਹੁਣ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ, ਮੌਜੂਦਾ ਰਾਜ ਸਭਾ ਦੇ ਉਹ ਮੈਂਬਰ ਨੇ, ਉਹ ਇੱਕ ਦਰਵੇਸ਼ ਦਾਨਿਸ਼ਮੰਦ ਸਿਆਸਤਦਾਨ ਨੇ। ਲੋਕ ਇਹੋ ਜਿਹੇ ਲੋਕਾਂ ਨੂੰ ਪਸੰਦ ਕਰਦੇ ਨੇ ਜਿਹੜੇ ਈਜ਼ੀ ਅਪਰੋਚੇਬਲ ਹੋਣ, ਸ਼ਾਂਤ ਹੋਣ, ਸਾਊ ਹੋਣ ਤੇ ਲੋਕਾਂ ਦੀ ਗੱਲ ਸੁਣ ਕੇ ਲੋਕਾਂ ਦੇ ਕੰਮ ਕਰਨ।
23 ਤਰੀਕ ਦਾ ਰਿਜ਼ਲਟ ਕੀ ਹੋਊਗਾ?
ਦੇਖੋ ਜੀ, ਰਿਜ਼ਲਟ ਮੈਨੂੰ ਤਾਂ ਨਜ਼ਰ ਆ ਰਿਹਾ, ਅਰੋੜਾ ਸਾਹਿਬ ਦਾ ਕੋਈ ਕੰਪੀਟੀਸ਼ਨ ਨਹੀਂ, ਉਹ ਤਾਂ ਜਿੱਤੇ ਬੈਠੇ ਨੇ। ਕੰਪੀਟੀਸ਼ਨ ਦੂਜੀਆਂ ਪਾਰਟੀਆਂ 'ਚ ਹੈ, ਕਿਹਨੇ 2 ਤੇ ਆਉਣਾ, ਕਿਹਨੇ 3 ਤੇ ਆਉਣਾ, ਕਿਹਨੇ 4 ਤੇ ਆਉਣਾ। ਸਾਨੂੰ।